ਕੀਤੀ ਗਏ ਆ ਜਹਾਜ਼ ਪਹੁੰਚਣ ਵਾਲਾ, ਕਿਵੇਂ ਦੇਖਦੇ ਜੋ ਕੀ ਨੌਜਵਾਨਾਂ ਨੂੰ, ਕਿਉਂਕਿ ਕਾਫੀ ਗੈਰ ਕਾਨੂੰਨੀ ਢੰਗ ਨਾਲ ਹੀ ਆ ਰਹੇ, ਦੋ ਸੌ ਪੰਜ ਵਿਅਕਤੀ ਅੱਜ ਵਾਪਸ ਆ ਰਹੇ।
ਦੋ ਸੌ ਪੰਜ ਦੋ ਸੌ ਪੰਜ ਦੇ ਕਰੀਬ ਜਿਹੜੇ।
ਦੇਖੋ, ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮੁਦਈ ਹਾਂ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਢੰਗਾਂ ਦੇ ਨਾਲ ਬਾਹਰ ਨਹੀਂ ਜਾਣਾ। ਮੈਂ ਇਹਨਾਂ ਦਾ ਹੀ ਮਿਨਿਸਟਰ, ਮੈਂ ਕਈ ਸੈਮੀਨਾਰਾਂ ਦੇ ਵਿੱਚ ਬੋਲਿਆ, ਕਈ ਕੁਝ ਸਰਕਾਰਾਂ ਦੀਆਂ ਇੰਨੀਆਂ ਪਾਲਿਸੀ ਨੇ। ਅੱਜ ਕੱਲ੍ਹ ਜਿਹੜਾ ਬੱਚਾ ਪੜ੍ਹਿਆ ਲਿਖਿਆ, ਗਲੋਬਲਾਈਜੇਸ਼ਨ ਦਾ ਯੁੱਗ ਆ, ਪੂਰੀ ਦੁਨੀਆ ਦਰਵਾਜ਼ੇ ਖੋਲ੍ਹ ਕੇ ਬੈਠੀ ਆ ਵੀ ਪੜ੍ਹਿਆ ਲਿਖਿਆ ਬੰਦਾ ਆਵੇ। ਪਹਿਲਾਂ ਤਾਂ ਮਤਲਬ ਇਹ ਇਹ ਗਲਤ ਹੈ ਜਿਹੜਾ ਕੋਈ ਬੰਦਾ ਸਮੁੰਦਰਾਂ ਦੇ ਵਿੱਚੋਂ ਤਰ ਕੇ ਜਾਂਦਾ, ਬਾਰਡਰ ਟੱਪ ਕੇ ਜਾਂਦਾ। ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇ ਗਏ, ਮੈਂ ਤਾਂ ਮਤਲਬ ਇਹ ਅਮਰੀਕਨ ਗੌਰਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਹੈ ਅੱਗੇ ਤੋਂ ਬੰਦ ਕਰ ਦਿਓ, ਪਰ ਜਿਹੜੇ ਬੰਦੇ ਆਏ ਆਲਰੇਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਔਰ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ। ਮੈਂ ਤਾਂ ਇਸ ਗੱਲ ਦੇ ਵਿੱਚ ਹੱਕ 'ਚ ਹਾਂ। ਮੈਂ ਤਾਂ ਕਿਹਾ ਕੱਲ੍ਹ ਅਗਲੇ ਹਫ਼ਤੇ ਸ਼ਾਇਦ ਵਿਦੇਸ਼ ਮੰਤਰੀ ਦਾ ਟਾਈਮ ਮਿਲੇ, ਮੈਂ ਤਾਂ ਵਿਦੇਸ਼ ਮੰਤਰੀ ਦੇ ਥਰੂ, ਕਿਉਂਕਿ ਅਸੀਂ ਸਿੱਧਾ ਕੁਝ ਕਹਿ ਨਹੀਂ ਸਕਦੇ, ਸਟੇਟ ਗੌਰਮੈਂਟ ਹੈ। ਮੈਂ ਜਿਹੜੀਆਂ ਜੇਲ੍ਹਾਂ ਦੇ ਵਿੱਚ ਘੱਲਣ ਲਈ ਉੱਥੇ ਵੀ ਆਪਣੇ ਬੰਦੇ ਜ਼ਿਆਦਾ ਪੰਜਾਬ ਵਾਲਿਆਂ ਨੇ। ਮੈਂ ਤਾਂ ਉਹ ਗੱਲ 'ਚ ਵੀ ਜੇਲ੍ਹ 'ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ। ਜੇ ਤੁਹਾਨੂੰ ਠੀਕ ਹੈ ਮਜਬੂਰੀ ਹੈ ਤੇ ਡਿਪੋਰਟ ਕਰ ਦਿਓ ਉਹਨੂੰ, ਪਰ ਬੰਦੇ ਨੂੰ ਜੇਲ੍ਹ 'ਚ ਸੁੱਟ ਕੇ ਮਾਰਨਾ, ਉਦੋਂ ਬਹੁਤ ਖਤਰਨਾਕ ਜੇਲ੍ਹਾਂ ਨੇ ਜਿਹੜੀਆਂ ਜਿਨ੍ਹਾਂ ਦੀ ਉਹ ਗੱਲ ਕਰਦੇ। ਅਮਰੀਕਾ ਦੀਆਂ ਜੇਲ੍ਹਾਂ ਆਮ ਬੰਦੇ ਨੇ ਵੇਖੀਆਂ ਨਹੀਂ, ਬਹੁਤ ਖਤਰਨਾਕ ਜੇਲ੍ਹਾਂ ਨੇ ਉਹ। ਇੱਦਾਂ ਦੀਆਂ ਜੇਲ੍ਹਾਂ ਨਹੀਂ ਜਿੱਦਾਂ ਦੀਆਂ ਸਾਡੀਆਂ ਪੰਜਾਬ ਵਾਲੀਆਂ। ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਲ ਸੂਰਜ ਹੀ ਨਹੀਂ ਦਿਖਦਾ, ਹਨੇਰੇ 'ਚ ਹੀ ਰਹਿੰਦਾ ਬੰਦਾ ਵੀ ਕਿੱਥੇ ਸੂਰਜ ਚੜ੍ਹਿਆ ਕਿੱਥੇ ਨਹੀਂ ਚੜ੍ਹਿਆ। ਇਸ ਕਰਕੇ ਮਤਲਬ ਜਿਹੜਾ ਢੰਗ ਹੁਣ ਅਮਰੀਕਾ ਨੇ ਅਪਣਾਇਆ ਉਹ ਗਲਤ ਹੈ। ਮਤਲਬ ਇਹ ਇਹ ਕੋਈ ਢੰਗ ਥੋੜ੍ਹਾ ਕਿ ਪਹਿਲਾਂ ਤਾਂ ਤੁਸੀਂ ਸੱਦੀ ਜਾਓ, ਕੰਮ ਕਰਾਈ ਜਾਓ ਲੋਕਾਂ ਕੋਲ, ਲੋਕ ਕਰਜ਼ੇ ਚੁੱਕ ਕੇ ਜਾਂ ਤਾਂ ਆਪਣੀ ਪਾਲਿਸੀ ਮੈਟਰ ਤੈਅ ਕਰ ਦਿਓ, ਪਹਿਲਾਂ ਹੀ ਕਰੋ।
ਕਰਜ਼ੇ ਚੁੱਕ ਚੁੱਕ ਲੋਕੀ ਜਾਂਦੇ।
ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਾਰਡ ਦੇ ਦਿੰਦੇ ਹੋ, ਕਦੀ ਵਰਕ ਪਰਮਿਟ ਦੇ ਦਿੰਦੇ ਹੋ, ਹੁਣ ਚੁੱਕ ਕੇ ਤੁਸੀਂ ਕਹਿੰਦੇ ਚਲੋ ਜੀ ਡਿਪੋਰਟ ਹੋ ਗਿਆ ਜੀ, ਚਲੋ ਜੀ ਹੁਣ ਇਹਨਾਂ ਨੂੰ ਜੇਲ੍ਹਾਂ 'ਚ ਸੁੱਟ ਦਿਓ ਜੀ। ਉਹ ਟਰੰਪ ਹੁਣੀ ਕਾਹਲੀ ਕਰ ਰਹੇ, ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ, ਬੜੇ ਕੰਟਰੀ ਜਿਹੜੇ ਐਸੇ ਉਹ ਲੈਣੀਆਂ ਪੈਣਗੀਆਂ ਉਹਨਾਂ ਨੂੰ।
ਕੋਈ ਸਟੇਟਮੈਂਟ ਉਹਨਾਂ ਵਾਪਸ ਵੀ ਲਈਆਂ ਆਪਣੀ।
ਅਮਰੀਕਾ ਇੱਦਾਂ ਦਾ ਕੰਟਰੀ ਆ, ਉੱਥੋਂ ਦੀਆਂ ਕੋਰਟਾਂ ਦੇ ਕੋਲ ਬੜੀਆਂ ਪਾਵਰਾਂ, ਮਤਲਬ ਉੱਥੋਂ ਦੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ, ਠੀਕ ਹੈ, ਰਾਸ਼ਟਰਪਤੀ ਸਾਹਿਬ ਕੋਲ ਵੀ ਬੜੀਆਂ ਪਾਵਰਾਂ, ਪਰ ਉੱਥੇ ਹੈ ਨਹੀਂ ਹੈ, ਇੰਡੀਆ ਵਰਗਾ ਨਹੀਂ ਹੈ।
ਫੈਸਲੇ ਪਲਟੇ ਵੀ ਕੋਰਟ ਨੇ
ਮੋਦੀ ਵਾਲਾ ਕੰਮ ਨਹੀਂ ਵੀ ਉੱਥੇ ਧੱਕਾ ਹੋ ਜਾਊਗਾ। ਹਾਂ ਹਾਂ, ਉੱਥੇ ਕੋਰਟਾਂ ਗਾੜੀ ਖੜ੍ਹ ਜਾਂਦੀ ਹੈ ਚਟਾਨ ਦੀ ਤਰ੍ਹਾਂ ਵੀ ਇਹ ਕੰਮ ਨਾ। ਸੋ ਮੈਂ ਤਾਂ ਮਤਲਬ ਇਹ ਸਮਝਦਾ ਦੁਖਾਂਤ ਹੀ ਆ ਪੰਜਾਬ ਦਾ ਕਿ ਅੱਜ ਦੇ ਬੱਚੇ ਆ ਰਹੇ ਆ ਪੰਜਾਬ ਦੇ, ਮੈਂ ਕਿਹਾ ਦੋ ਸੌ ਕੁਛ ਹੈ ਵਿੱਚੋਂ
ਦੋ ਸੌ ਪੰਜ।
ਹਾਂਜੀ।
ਦੋ ਸੌ ਪੰਜ ਨੇ, ਇਹ ਤਾਂ ਦੁਖਾਂਤ ਹੀ ਕਿਹਾ ਜਾ ਸਕਦਾ। ਪਰ ਪਰ ਮੈਂ ਜੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਯਾਰ ਜਿਹੜੇ ਆ ਗਏ ਆ ਅੱਗੇ ਤੋਂ ਬੰਦ ਕਰ ਦਿਓ ਬਸ।
ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਹੇ ਆ ਨੌਜਵਾਨਾਂ ਨੂੰ, ਉਹਨਾਂ ਨੂੰ ਪ੍ਰਤਾੜਨਾ ਤਾੜਨਾ ਦੇ।
ਪਹਿਲਾਂ ਵੀ ਕਾਫੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ।
ਦੇਖੋ, ਆਪਾਂ ਤੇ ਪਹਿਲਾਂ ਵੀ ਤਾੜਨਾ ਕੀਤੀ, ਹੁਣ ਵੀ ਏਜੰਟਾਂ ਦੇ ਖਿਲਾਫ ਹੈ, ਪਰ ਮੈਂ ਜੋ ਗੱਲ ਕਹਿ ਰਿਹਾ ਕਿ ਅੱਜ ਘਰ ਘਰ ਦੇ ਵਿੱਚ ਮੋਬਾਈਲ ਫੋਨ ਨੇ, ਹਰ ਘਰ ਦੇ ਵਿੱਚ ਇੰਟਰਨੈਟ ਚੱਲ ਰਿਹਾ, ਨੈੱਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ। ਤੁਸੀਂ ਜਦ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੁਣ ਇੱਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜ੍ਹਿਆ ਹੋਵੇ ਜਿਹੜਾ ਫੋਨ ਨਾ ਚਲਾ ਸਕਦਾ ਹੋਵੇ। ਸਾਨੂੰ ਮਤਲਬ ਖੁਦ ਜਿਹੜੇ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ ਫੇਰ ਦੇਣੀਆਂ ਚਾਹੀਦੀਆਂ। ਖੁਦ ਅਨਪੜ੍ਹ ਏਜੰਟਾਂ ਦੇ ਸਕੰਜਿਆਂ 'ਚ ਜਾ ਕੇ ਫਸ ਜਾਂਦੇ ਆ, ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਵਾਂ ਤੇ ਭੇਜ ਦਿੰਦੇ ਆ, ਫਿਰ ਆਪਾਂ ਤੁਰੇ ਫਿਰਦੇ ਆ। ਜੇ ਤੁਸੀਂ ਜਾਣਾ ਹੀ ਹੈ ਤੇ ਜਦ ਨੈੱਟ ਖੋਲੋ ਆਪਣਾ, ਹਰ ਚੀਜ਼ ਉਹਦੇ ਉੱਤੇ। ਤੁਸੀਂ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜ੍ਹੋ, ਕੈਨੇਡੀਅਨ ਬਾਰੇ ਪੜ੍ਹੋ, ਆਸਟ੍ਰੇਲੀਆ ਬਾਰੇ ਪੜ੍ਹੋ, ਲੀਗਲ ਤਰੀਕੇ ਨਾਲ ਜਾਓ।
ਲੀਗਲ ਤਰੀਕੇ।
ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ, ਫਿਰ ਤਾਂ ਕੁਦਰਤੀ ਆ, ਪਰਮਾਤਮਾ ਹੀ ਆ ਬਚਾਵੇ। ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਹੁਣ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਜੇਲ੍ਹਾਂ 'ਚ ਨਾ ਭੇਜੇ, ਉਹ ਮਤਲਬ ਸੁੱਖ ਸ਼ਾਂਤੀ ਨਾਲ ਰਹਿਣ ਔਰ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ। ਹਾਂ, ਅਮਰੀਕਨ ਗੌਰਮੈਂਟ ਨੂੰ ਕੰਮ ਦੇਣਾ ਚਾਹੀਦਾ। ਹਾਂ, ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਵੀ ਅਸੀਂ ਕਿਸੇ ਨੂੰ ਇੱਥੇ ਵੜਨ ਨਹੀਂ ਦੇਣਾ, ਠੀਕ ਹੈ, ਕਰ ਲੈਣ। ਪਰ ਜਿਹੜੇ ਬੰਦੇ ਉੱਥੇ ਚਲੇ ਗਏ, ਆਹ ਢੰਗ ਬਿਲਕੁਲ ਟਰੰਪ ਦਾ ਗਲਤ ਹੈ ਕਿ ਸਭ ਤੁਸੀਂ ਚੁੱਕ ਕੇ ਉਹਨੂੰ ਜਹਾਜ਼ਾਂ ਤੇ ਲੱਦ ਦਿਓ ਜਾਂ ਚੁੱਕ ਕੇ ਜੇਲ੍ਹਾਂ ਸੁੱਟ ਦਿਓ, ਇਹ ਚੀਜ਼ ਮਤਲਬ ਠੀਕ ਨਹੀਂ।
ਇੱਥੋਂ ਤੱਕ ਕਿ ਹੱਥ।